ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ 6 ਅਗਸਤ 2024, Punjab ਦੇ ਮੌਸਮ ਦੇ ਕੀ ਹਾਲਾਤ ਨੇ, ਕਿਸ ਕਿਸ ਇਲਾਕੇ ਵਿੱਚ ਮੀਂਹ ਤੇ ਗਤੀਵਿਧੀਆਂ ਹੋ ਸਕਦੀਆਂ ਨੇ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਹੋਇਆ ਜੀ ਮੀਂਹ ਦਾ। ਬੀਤੀ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਰੂਪਨਗਰ ਜ਼ਿਲ੍ਹੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹੋਇਆ, ਪਰ ਬਹੁਤ ਵੱਡੀ ਕੋਈ ਕਾਰਵਾਈ ਨੇੜੇ ਤੇੜੇ ਦੇ ਇਲਾਕੇ ਵਿੱਚ ਨਾ ਹੋਈ, ਨਾ ਹੀ Punjab ਦੇ ਬਹੁਤੇ ਹਿੱਸਿਆਂ ਵਿੱਚ ਹੋਈ ਹੈ। ਪਰ ਗੱਲ ਕਰਾਂਗੇ ਅੱਜ ਸਵੇਰ ਵੇਲੇ ਤੋਂ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਅਲਰਟ ਜਾਰੀ ਹੋਇਆ ਹੈ। ਮੌਸਮ ਵਿਭਾਗ ਵੱਲੋਂ ਅੱਜ ਯੈਲੋ ਅਲਰਟ ਜਾਰੀ ਕੀਤਾ ਗਿਆ ਜੀ ਮੌਸਮ ਦਾ, ਜਿਹਦੇ ਵਿੱਚ ਦੱਸਿਆ ਗਿਆ ਕਿ ਆਉਂਦੇ ਦਿਨਾਂ ਦੇ ਵਿੱਚ ਅੱਜ 6 ਅਗਸਤ ਤੋਂ ਲੈ ਕੇ 7 ਅਗਸਤ ਤੱਕ Punjab ਦੇ ਵਿੱਚ ਸੰਘਣੇ ਮੀਂਹਾਂ ਦੇ ਚਾਂਸ ਨੇ, ਜਿਹਦੇ ਵਿੱਚ ਖਾਸ ਕਰਕੇ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ ਜੋ ਕਿ ਇਸ ਟਾਈਮ ਰਾਜਸਥਾਨ ਦੇ ਉੱਪਰ ਐਕਟੀਵੇਟ ਹੈ ਜੀ, ਜਿਸ ਦੇ ਨਾਲ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਹੜ੍ਹ ਦੇ ਮਾਹੌਲ ਬਣਿਆ ਹੋਇਆ ਹੈ ਤੇ ਇਹ Punjab ਦੇ ਵਿੱਚ ਅੱਜ 6 ਅਗਸਤ ਸ਼ਾਮ ਦੇ ਵੇਲੇ ਐਂਟਰ ਕਰ ਸਕਦਾ ਹੈ। ਜਾਣਕਾਰੀ ਸਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਅੱਜ ਦੇਖ ਸਕਦੇ ਹੋ ਕਿ Punjab ਦੇ ਬਹੁਤੇ ਹਿੱਸਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਬਣੀ ਹੋਈ ਹੈ। ਸਾਰਾ ਦਿਨ ਅੱਜ ਬੱਦਲਬਾਈ ਬਣੇ ਰਹਿਣ ਦੇ ਚਾਂਸ ਨੇ। ਤਾਪਮਾਨ ਵਿੱਚ ਕਮੀ ਆਉਂਦੀ ਦਿਖਾਈ ਦੇ ਰਹੀ ਹੈ। 35 ਡਿਗਰੀ ਤੋਂ ਹੇਠਾਂ ਤਾਪਮਾਨ Punjab ਦੇ ਵਿੱਚ ਰਹਿਣ ਦੀ ਉਮੀਦ ਹੈ ਜੀ। ਸਵੇਰ ਵੇਲੇ ਤੋਂ ਹੀ ਬੱਦਲਬਾਈ ਦੇ ਨਾਲ ਹਲਕੇ ਤੋਂ ਦਰਮਿਆਨੇ ਕਿਣਮਣ ਕਣੀ ਦੇ ਚਾਂਸ Punjab ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਪਰ ਦੁਪਹਿਰ ਤੱਕ ਇਹ ਮੌਸਮ ਬਣਿਆ ਰਹੇਗਾ। ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੋਣ ਦੇ ਚਾਂਸ ਜ਼ਿਆਦਾਤਰ ਬਣੇ ਹੋਏ ਨੇ। ਹੁਣ ਦੇਖ ਲੈਂਦੇ ਹਾਂ ਮੌਸਮ ਵਿਭਾਗ ਦੇ ਅਲਰਟ ਜਿਹੜੇ ਨੇ, ਕੀ ਅਲਰਟ ਜਾਰੀ ਹੋਏ ਨੇ, ਕਿਵੇਂ ਕਿਵੇਂ ਦੇ ਅਲਰਟ ਕਿਸ ਇਲਾਕੇ ਵਿੱਚ ਹੋ ਸਕਦੇ ਨੇ ਜੀ। ਬੀਤੀ ਕੱਲ੍ਹ 5 ਅਗਸਤ ਨੂੰ ਦੁਪਹਿਰ ਦੇ ਵੇਲੇ ਜੋ ਅਲਰਟ ਜਾਰੀ ਹੋਏ ਸੀ, ਉਸ ਦੇ ਮੁਤਾਬਕ light to moderate rain Punjab Haryana ਦੋਵਾਂ ਸਟੇਟਾਂ ਵਿੱਚ ਦੇਖੀ ਗਈ ਹੈ ਜੀ। ਬਠਿੰਡਾ ਦੇ ਵਿੱਚ ਤਾਪਮਾਨ 35-36 ਡਿਗਰੀ ਤੇ ਸਿਰਸਾ ਦੇ ਵਿੱਚ ਵੀ 36 ਤੋਂ 37 ਡਿਗਰੀ ਬਣਿਆ ਹੋਇਆ ਸੀ। ਅੱਜ ਗੱਲ ਕਰ ਲਈਏ ਤਾਂ ਅਨੁਮਾਨ ਦੇ ਮੁਤਾਬਕ 5 ਤਰੀਕ ਲੰਘ ਚੁੱਕੀ ਹੈ ਜੀ। 6 ਤਰੀਕ ਤੋਂ ਲੈ ਕੇ 8 ਤਰੀਕ ਤੱਕ ਮੀਂਹਾਂ ਦਾ ਦੌਰ ਦੁਬਾਰਾ ਤੋਂ ਸ਼ੁਰੂ ਹੋ ਸਕਦਾ ਜੀ। ਖਾਸ ਕਰਕੇ 7 ਤਰੀਕ ਦੀ ਗੱਲ ਕਰੀਏ ਤਾਂ ਸੋਹਣੇ ਮੀਂਹਾਂ ਦੇ ਅਲਰਟ ਨੇ। Punjab ਦੇ ਵਿੱਚ ਯੈਲੋ ਅਲਰਟ ਸੀ 5 ਤਰੀਕ ਨੂੰ ਵੀ, ਪਰ ਵੱਡੀ ਕਾਰਵਾਈ ਨਹੀਂ ਹੋਈਆਂ। ਪਰ 6 ਅਤੇ 7 ਤਰੀਕ ਨੂੰ ਦੁਬਾਰਾ ਤੋਂ ਅਲਰਟ ਨੇ ਜੀ, ਯੈਲੋ ਅਲਰਟ, ਜੋ ਕਿ ਤੁਹਾਨੂੰ ਦੱਸਿਆ ਸੀ ਪਹਿਲੇ ਸੈਟੇਲਾਈਟ ਇਮੇਜ ਵਿੱਚ ਵੀ ਕਿ ਮੌਸਮ ਵਿੱਚ ਇੱਕ ਬਦਲਾਅ ਆਉਂਦਾ ਦਿਖਾਈ ਦੇ ਰਿਹਾ, ਇੱਕ ਸਾਈਕਲੋਨ ਬਣਦਾ ਦਿਖਾਈ ਦੇ ਰਿਹਾ, ਜੋ ਕਿ ਦੁਪਹਿਰ ਤੋਂ ਬਾਅਦ Punjab ਦੇ ਵਿੱਚ ਚੱਕਰਵਾਤੀ ਰੂਪ ਦੇ ਵਿੱਚ ਆ ਸਕਦਾ ਹੈ। ਦੁਪਹਿਰ ਤੋਂ ਬਾਅਦ ਤੇਜ਼ ਹਵਾਵਾਂ ਦੇ ਨਾਲ Punjab ਦੇ ਵਿੱਚ ਕਿਣਮਣ ਕਣੀ ਦੇ ਚਾਂਸ ਅੱਜ ਬਣ ਸਕਦੇ ਨੇ। ਲਗਭਗ ਪੂਰਾ ਦਿਨ ਚਾਂਸ ਬਣੇ ਹੋਏ ਨੇ। ਬਾਕੀ ਜੋ ਵੀ ਦੁਪਹਿਰ ਤੱਕ ਦੀ ਅਪਡੇਟ ਹੋਵੇਗੀ ਚੈਨਲ ਤੇ ਦੁਪਹਿਰ ਦੀ ਵੀਡੀਓ ਵਿੱਚ ਮਿਲ ਜਾਵੇਗੀ, ਤੇ ਬਾਕੀ ਰਾਤ ਦੀ ਅਪਡੇਟ ਤੁਹਾਨੂੰ ਪਤਾ ਹੀ ਹੈ, ਅਸੀਂ ਦੁਪਹਿਰ ਅਤੇ ਸ਼ਾਮ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਚੈਨਲ ਤੇ। ਵੀਡੀਓ ਤੁਹਾਨੂੰ ਉਦੋਂ ਹੀ ਮਿਲੂਗੀਆਂ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ। ਤੇ ਬਾਕੀ ਤੁਸੀਂ ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ, ਕਮੈਂਟ ਕਰਕੇ ਦੱਸ ਦਿਓ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ, ਤੁਹਾਡੇ ਇਲਾਕੇ ਵਿੱਚ ਕੀ ਮੌਸਮ ਦੇ ਹਾਲਾਤ ਨੇ। ਬਾਕੀ ਅੱਜ ਦੀ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਹੈ ਜੀ, ਕਿਣਮਣ ਕਣੀ ਅਤੇ ਬੱਦਲਵਾਈ ਵਾਲਾ ਬਣਿਆ ਰਹੇਗਾ ਤੇ ਦੁਪਹਿਰ ਤੋਂ ਬਾਅਦ ਹਵਾ ਦੇ ਵਿੱਚ ਚੱਕਰਵਾਤੀ ਰੂਪ ਦੇ ਵਿੱਚ ਹਵਾ ਦਾ ਮਤਲਬ ਇੱਕ ਹਨੇਰੀ ਦਾ ਚਾਂਸ ਬਣਦਾ ਦਿਖਾਈ ਦੇ ਰਿਹਾ, ਜਿਹਦੇ ਬਾਰੇ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਵਿੱਚ ਦੱਸ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।